ਸਿੱਖੀ ਧਰਮ ਨੂੰ ਦਾਗ ਨਹੀਂ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਧਰਮ ਨੂੰ ਦਾਗ ਨਹੀਂ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ। ਸਿੱਖੀ ਧਰਮ ਨੂੰ ਦਾਗ ਨਹੀਂ ਲਾਇਆ, ਪੁਰਜਾ ਪੁਰਜਾ ਹੋ ਗਏ ਸੂਰਮੇ।
ਇਹ ਪੁਰਜਾ ਪੁਰਜਾ ਹੋ ਗਏ ਸੂਰਮੇ, ਪੁਰਜਾ ਪੁਰਜਾ ਹੋ ਗਏ ਸੂਰਮੇ।
ਪੁਰਜਾ ਪੁਰਜਾ ਹੋ ਗਏ ਸੂਰਮੇ, ਪੁਰਜਾ ਪੁਰਜਾ ਹੋ ਗਏ।
ਸਿਰ ਦੀਜੈ ਕਾਣ ਨ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋ ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਅਨਿਤ ਨ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਇਹ ਤਨ, ਬੁੱਧ ਸਿਉ ਦੀਪਕ ਜਿਉ ਉਜਿਆਰੈ। ਗਿਆਨਹਿ ਕੀ ਬਢਨੀ ਮਨਹੁ ਹਾਥ ਲੈ, ਕਾਤਰਤਾ ਕੁਤਵਾਰ ਬੁਹਾਰੈ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹਉ ਆਪਣੇ ਹੀ ਮਨ ਕਉ, ਇਹ ਲਾਲਚ ਹਉ ਗੁਣ ਤਉ ਉਚਰੋ। ਜਬ ਆਵ ਕੀ ਔਦ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਜਬ ਆਬ ਕੀ ਔਦ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਸਾਹਿਬ ਕਮਾਲ ਪੀਰਾਨ ਪੀਰ ਮੀਰਾਨ ਮੀਰ ਵਾਲੀ ਕੁਲ ਆਲਮ ਸਰਵਰੇ ਕਾਇਨਾਤ ਦਸਾਂ ਹੀ ਪਾਤਸ਼ਾਹੀਆਂ ਕੀ ਆਤਮਕ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ Gurdwara Bibi Mahatma Ji ਇਸ ਅਸਥਾਨ ਵਿਖੇ ਧੰਨ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਤਿਗੁਰੂ ਜੀ ਦੇ ਮਾਤਾ ਮਾਤਾ ਗੁਜਰ ਕੌਰ ਜੀ ਅਤੇ ਗੁਰੂ ਕਲਗੀਧਰ ਸਾਹਿਬ ਜੀ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਹੋਏ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਇਹ ਤਿੰਨ ਰੋਜ਼ਾ ਮਹਾਨ ਗੁਰਮਤਿ ਸਮਾਗਮ ਰੱਖਿਆ ਗਿਆ। ਅੱਜ ਪਹਿਲੇ ਦੀਵਾਨ ਦਿਨ ਦੇ ਸਮਾਗਮ ਜਿਹੜੇ ਸਨ ਉਹ ਪ੍ਰਾਰੰਭ ਹੋਏ ਨੇ। ਰਾਤਰੀ ਦੇ ਸੁੰਦਰ ਦੀਵਾਨ ਸਜੇ। ਦਸ ਤੋਂ ਪਹਿਲਾਂ ਬਹੁਤ ਹੀ ਸਨਮਾਨਯੋਗ ਕੀਰਤਨੀਆਂ ਪਾਸੋਂ ਆਪ ਸੰਗਤਾਂ ਨੇ ਅੰਮ੍ਰਿਤਮਈ ਪਾਵਨ ਗੁਰਬਾਣੀ ਦਾ ਕੀਰਤਨ ਸਰਵਣ ਕਰਕੇ ਲਾਹੇ ਪ੍ਰਾਪਤ ਕੀਤੇ ਨੇ। ਆਓ ਗੁਰ ਸੰਗਤ ਜੀ, ਜਿਤਨਾ ਕੁ ਸਮਾਂ ਆਪਾਂ ਨੂੰ ਸੰਗਤ ਵਿੱਚ ਆਉਣ ਦਾ ਸੁਭਾਗ ਪ੍ਰਾਪਤ ਹੋ ਰਿਹਾ, ਗੁਰੂ ਚਰਨਾਂ ਵਿੱਚ ਮਨ ਬਿਰਤੀਆਂ ਇਕਾਗਰ ਕਰਕੇ ਸਤਿਗੁਰੂ ਸਾਹਿਬ ਜੀ ਨੇ ਜੋ ਸਾਡੀ ਖਾਤਰ, ਪੰਥ ਖਾਤਰ, ਮਨੁੱਖਤਾ ਦੀ ਫੁਲਵਾੜੀ ਨੂੰ ਖੜਾਉਣ ਦੀ ਖਾਤਰ ਆਪਣੇ ਲਾਲਾਂ ਦਾ, ਸਾਹਿਬਜ਼ਾਦਿਆਂ ਦਾ ਲਹੂ ਡੋਲਿਆ, ਉਹਨਾਂ ਸ਼ਹੀਦਾਂ ਦੀ ਯਾਦ ਨੂੰ ਮਨਾ ਸਕੀਏ। ਆਪ ਸਾਰੀ ਹੀ ਸੰਗਤ ਦਿਓ ਅਸੀਸ, ਇੱਕ ਵਾਰ ਰਸਨਾ ਕਰੋ ਪਵਿੱਤਰ, ਦਾਸ ਦੀ ਹਾਜ਼ਰੀ ਪ੍ਰਵਾਨ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਗਮਨ ਦੇ ਸੰਬੰਧ ਦੇ ਵਿੱਚ ਸ਼੍ਰੀਮਾਨ ਭਾਈ ਗੁਰਦਾਸ ਜੀ ਨੇ ਬਚਨ ਲਿਖੇ ਨੇ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਭਾਵੇਂ ਆਪਾਂ ਸਾਕਾ ਚਮਕੌਰ ਤੇ ਸਾਕਾ ਸਰਹੰਦ ਅਤੇ ਉਹਨਾਂ ਦੇ ਸ਼ਹੀਦਾਂ ਦੀ ਯਾਦ ਨੂੰ ਮਨਾਉਣਾ, ਉਹਨਾਂ ਦੇ ਇਤਿਹਾਸ ਨੂੰ ਸਰਵਣ ਕਰਨਾ ਹੈ, ਪਰ ਫਿਰ ਵੀ ਆਪਾਂ ਜਿਹੜਾ ਪਿਛੋਕੜ ਹੈ ਉਹ ਨਾਲ ਲੈ ਕੇ ਚੱਲਾਂਗੇ ਕਿ ਇਹਨਾਂ ਸ਼ਹੀਦੀਆਂ ਦਾ ਕਾਰਨ ਕੀ ਹੈ। ਸੰਖੇਪ ਰੂਪ ਦੇ ਵਿੱਚ ਆਪਾਂ ਪਿਛੋਕੜ ਦੇਖੀਏ ਤੇ ਰਾਏ ਭੋਏ ਦੀ ਤਲਵੰਡੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਆਗਮਨ ਦੇ ਸੰਬੰਧੀ ਭਾਈ ਗੁਰਦਾਸ ਜੀ ਨੇ ਬਚਨ ਲਿਖੇ ਨੇ।
ਕਿ ਉਸ ਧਰਤੀ ਤੇ ਚੜ੍ਹਦੇ ਸੂਰਜ ਦੀ ਤਰ੍ਹਾਂ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਤੇ ਉਹਦੇ ਨਾਲ ਹੀ ਭਾਈ ਗੁਰਦਾਸ ਜੀ ਨੇ ਜ਼ਿਕਰ ਦਿੱਤਾ ਹੈ, ਜਦ ਸੂਰਜ ਨਿਕਲਦਾ ਹੈ ਤੇ ਧੁੰਦ ਜਿਹੜੀ ਉਹ ਮਿਟ ਜਾਂਦੀ ਹੈ। ਖਾਸ ਕਰਕੇ ਆਪਾਂ ਦੇਖਦੇ ਹਾਂ ਕਿ ਵੈਸੇ ਹਨੇਰੇ ਨਾਲੋਂ ਧੁੰਦ ਜਿਹੜੀ ਹੈ ਉਹ ਜ਼ਿਆਦਾ ਖਤਰਨਾਕ ਹੈ, ਕਿਉਂਕਿ ਹਨੇਰਾ ਆਪਾਂ ਕਿਸੇ ਨਾ ਕਿਸੇ ਤਰੀਕੇ ਪ੍ਰਬੰਧ ਕਰਕੇ, ਯਤਨ ਕਰਕੇ ਦੂਰ ਕਰ ਲੈਂਦੇ ਹਾਂ। ਦੀਵੇ ਦੀ ਲਾਟ ਦੇ ਨਾਲ ਹਨੇਰਾ ਦੂਰ ਹੁੰਦਾ ਹੈ। ਅੱਜ ਕੱਲ੍ਹ ਲਾਈਟਾਂ ਬਹੁਤ ਤੇਜ਼ ਆ ਚੁੱਕੀਆਂ ਨੇ ਜਿਨ੍ਹਾਂ ਦੇ ਨਾਲ ਆਪਾਂ ਹਨੇਰੇ ਨੂੰ ਦੂਰ ਕਰ ਸਕਦੇ ਹਾਂ, ਪਰ ਜਿਹੜਾ ਧੁੰਦ ਦਾ ਹਨੇਰਾ ਹੈ ਉਹ ਜ਼ਿਆਦਾ ਖਤਰਨਾਕ ਹੈ ਤੇ ਲੱਖ ਯਤਨ ਕਰਨ ਦੇ ਬਾਵਜੂਦ ਵੀ ਜਿਹੜੀ ਧੁੰਦ ਹੈ ਉਹ ਦੂਰ ਨਹੀਂ ਕੀਤੀ ਜਾ ਸਕਦੀ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ ਨਾ ਕਿ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਹੜੇ ਹਨੇਰਾ ਤੇ ਸੀ, ਜਿਹੜੇ ਆਮ ਲੋਕ ਸਨ, ਕਿਉਂਕਿ ਗੁਰੂ ਤੋਂ ਬਿਨਾਂ ਮਨੁੱਖ ਹਨੇਰੇ ਵਿੱਚ ਹੈ। ਇਹਦਾ ਜ਼ਿਕਰ ਆਪਾਂ ਬਾਣੀ 'ਚ ਪੜ੍ਹਦੇ ਹਾਂ, ਜੇ ਸਉ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਭਾਵੇਂ ਹਜ਼ਾਰਾਂ ਸੂਰਜ ਚੰਦਰਮੇ ਚੜ੍ਹ ਜਾਣ, ਪਰ ਜੇ ਗੁਰੂ ਦੀ ਪ੍ਰਾਪਤੀ ਨਹੀਂ ਹੋਈ, ਆਪਾਂ ਗੁਰੂ ਵਾਲੇ ਨਹੀਂ ਬਣੇ, ਪੂਰੇ ਗੁਰੂ ਦੀ ਸ਼ਰਨ ਵਿੱਚ ਨਹੀਂ ਆਏ, ਤੇ ਓਨਾ ਚਿਰ ਸਾਡਾ ਅੰਦਰਲਾ ਹਨੇਰਾ ਦੂਰ ਹੋਣਾ ਹੀ ਨਹੀਂ। ਮਨੁੱਖ ਭਾਵੇਂ ਕਿੰਨਾ ਵੀ ਪੜ੍ਹ ਜਾਵੇ, ਕਿੰਨੀ ਵੀ ਤਰੱਕੀ ਕਰ ਲਵੇ, ਪਰ ਪੂਰੇ ਗੁਰੂ ਦੀ ਸ਼ਰਨ ਵਿੱਚ ਆਉਣ ਤੋਂ ਬਿਨਾਂ ਅੰਦਰ ਦਾ ਚਾਨਣ ਨਹੀਂ ਹੁੰਦਾ। ਇਹ ਤਾਂ ਪੂਰੇ ਗੁਰੂ ਨੇ ਕਿਰਪਾ ਕੀਤੀ ਹੈ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਪਰ ਜਿੰਨਾ ਚਿਰ ਸਾਨੂੰ ਗੁਰੂ ਦੀ ਸ਼ਰਨ ਨਹੀਂ ਸੀ ਮਿਲੀ, ਭੱਟ ਜੀ ਕਹਿੰਦੇ ਨੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਬਸ ਇਸੇ ਹਨੇਰੇ ਨੂੰ ਦੂਰ ਕੀਤਾ ਗੁਰੂ ਨਾਨਕ ਸਾਹਿਬ ਚੜ੍ਹਦੇ ਸੂਰਜ ਦੀ ਤਰ੍ਹਾਂ ਪ੍ਰਗਟ ਹੋਏ। ਪਰ ਆਮ ਹਨੇਰਾ ਤੇ ਸੀ, ਆਮ ਜਿਹੜੇ ਲੋਕ ਸਨ ਜਿਨ੍ਹਾਂ ਨੂੰ ਕੋਈ ਗਿਆਨ ਨਹੀਂ ਸੀ। ਪਰ ਧੁੰਦ ਕਿਹੜੀ ਸੀ? ਤੇ ਧੁੰਦ ਸੀ ਉਹ ਲੋਕ ਜਿਨ੍ਹਾਂ ਨੇ ਧਰਮ ਦੇ ਲਿਬਾਸ ਪਾਏ ਹੋਏ ਸੀ। ਉਹ ਆਮ ਲੋਕਾਂ ਨਾਲੋਂ ਵੱਧ ਖਤਰਨਾਕ ਨੇ ਜਿਹੜੇ ਧਰਮ ਦੇ ਪਹਿਰਾਵਾ ਪਾ ਕੇ ਦੱਸਦੇ ਨੇ ਕਿ ਅਸੀਂ ਧਰਮੀ ਆ, ਪਰ ਲੋਕਾਂ ਨੂੰ ਭਰਮ ਭੁਲੇਖਿਆਂ ਦੇ ਵਿੱਚ, ਪਖੰਡਾਂ ਵਿੱਚ ਲਾਉਂਦੇ ਨੇ, ਜਾਂ ਕੋਈ ਐਸੇ ਵੀ ਧਰਮੀ ਬਣ ਕੇ ਬੈਠੇ ਨੇ। ਲਿਬਾਸ ਤਾਂ ਭਾਵੇਂ ਉਹਨਾਂ ਧਰਮੀਆਂ ਵਾਲੇ ਪਾਏ ਹੋਏ ਨੇ, ਆਮ ਬੰਦੇ ਨੂੰ ਦੇਖ ਕੇ ਭੁਲੇਖਾ ਪੈ ਜਾਂਦਾ ਕਿ ਕੋਈ ਧਰਮੀ ਬੰਦਾ ਹੈ, ਪਰ ਜਦੋਂ ਉਹਦੇ ਕੋਲ ਬੈਠਦੇ ਹਾਂ, ਉਹਦੀ ਗੱਲਬਾਤ ਸੁਣਦੇ ਹਾਂ, ਤੇ ਉਹ ਪੂਰੇ ਨਾਲੋਂ ਤੋੜ ਕੇ ਅਧੂਰੇ ਨਾਲ ਜੋੜਨ ਦਾ ਯਤਨ ਕਰਦਾ ਹੈ। ਆ ਹੁਣੇ ਬੈਠੇ ਸਾਂ, ਵਿਚਾਰ ਚੱਲ ਰਹੀ ਸੀ ਤੇ ਦਾਸ ਨੂੰ ਇੱਕ ਬਹੁਤ ਗਿਆਨਵਾਨ ਮਨੁੱਖ ਮਿਲਿਆ। ਚਿਹਰਾ ਮੋਹਰਾ ਵੀ ਉਹਦਾ ਬਹੁਤ ਸੋਹਣਾ ਸੀ, ਸਰੂਪ ਵੀ ਉਹਨੇ ਸਿੱਖਾਂ ਵਾਲਾ ਬਣਾਇਆ।
ਪਰ ਕਿਸੇ ਦੇਹਧਾਰੀ ਪਖੰਡੀ ਗੁਰੂ ਦਾ ਉਹ ਚੇਲਾ ਸੀ ਤੇ ਗਿਆਨ ਉਹਨੂੰ ਆਮ ਬੰਦੇ ਨਾਲੋਂ ਬਹੁਤ ਸੀ। ਬਾਣੀ ਦੇ ਬੜੇ ਸ਼ਬਦ ਉਹਨੇ ਕੰਠ ਕੀਤੇ ਹੋਏ, ਬਾਣੀ ਦੇ ਅਰਥ ਜਿਹੜੇ ਗੁੱਝੇ ਸਨ ਉਹ ਵੀ ਜਾਣਦਾ ਸੀ। ਮੈਂ ਤਾਂ ਸੁਣ ਕੇ ਹੈਰਾਨ ਹੋਇਆ ਤੇ ਅਖੀਰ ਉਹਨੂੰ ਇਹੋ ਹੀ ਕਿਹਾ, ਭਰਾਵਾ, ਜੇ ਕਿਤੇ ਤੂੰ ਇੰਨਾ ਗਿਆਨ ਲੈ ਕੇ ਪੂਰੇ ਦੀ ਸ਼ਰਨ ਵਿੱਚ ਆ ਜਾਵੇਂ ਨਾ ਤੇ ਸੋਨੇ ਤੇ ਸੁਹਾਗਾ ਹੋ ਜਾਵੇ। ਇਹ ਗੱਲ ਆਪਾਂ ਨੂੰ ਆਮ ਦੇਖਣ ਵਿੱਚ ਵੀ ਮਿਲ ਜਾਂਦੀ ਹੈ ਕਿ ਜਿਹੜੇ ਦੇਹਧਾਰੀ ਪਖੰਡੀਆਂ ਦੇ ਚੇਲੇ ਨੇ ਨਾ, ਉਹਨਾਂ ਨੂੰ ਗਿਆਨ ਆਮ ਲੋਕਾਂ ਤੋਂ ਵੱਧ ਹੁੰਦਾ, ਉਹਨਾਂ ਦੀ ਜ਼ੁਬਾਨ ਵਿੱਚ ਮਿਠਾਸ ਬੜੀ ਹੁੰਦੀ। ਐ ਪ੍ਰੇਰਦੇ ਨੇ ਕਿ ਬੰਦੇ ਨੂੰ ਲੱਗਦਾ ਹੈ ਕਿ ਦੇਖੋ ਜੀ, ਇਹਦੇ ਕੋਲ ਬਹਿ ਕੇ ਇੰਨੀ ਸ਼ਾਂਤੀ ਆਈ ਤੇ ਇਹਦਾ ਗੁਰੂ ਕਿੱਡਾ ਮਹਾਨ ਹੋਵੇ। ਭਾਵੇਂ ਉਹ ਪੂਰੇ ਗੁਰੂ ਦੀ ਰੀਸ ਕਰਦੇ ਨੇ, ਥੋੜੇ ਸਮੇਂ ਬਾਅਦ ਪਤਾ ਲੱਗ ਜਾਂਦਾ ਹੈ ਕਿ ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰੀਸ। ਮੈਂ ਬੇਨਤੀ ਕਰ ਰਿਹਾ ਕਿ ਧੁੰਦ ਕੀ ਹੈ। ਆਮ ਮਨੁੱਖ ਜਿਹੜਾ ਸੀ, ਜਿਹਦੇ ਕੋਲ ਗਿਆਨ ਨਹੀਂ ਗੁਰੂ ਦਾ, ਉਹ ਤੇ ਸੀ ਹਨੇਰੇ ਵਿੱਚ। ਪਰ ਜਿਹੜਾ ਨੇ ਧਰਮ ਦਾ ਲਿਬਾਸ ਪਾਇਆ ਹੋਇਆ, ਜਿਹੜੇ ਦੱਸਦੇ ਸੀ ਅਸੀਂ ਧਰਮੀ ਹਾਂ, ਉਹ ਬੰਦੇ ਸਨ ਧੁੰਦ ਦੀ ਤਰ੍ਹਾਂ ਬਹੁਤ ਖਤਰਨਾਕ। ਤੇ ਪੰਜਾਬ ਦੇ ਵਿੱਚ ਆਪਾਂ ਦੇਖਦੇ ਹਾਂ ਧੁੰਦ ਬਹੁਤ ਪੈਂਦੀ ਹੈ, ਤੇ ਇਸ ਧੁੰਦ ਦੇ ਵਿੱਚ ਆਪਾਂ ਦੇਖਦੇ ਹਾਂ ਐਕਸੀਡੈਂਟ ਬਹੁਤ ਹੁੰਦੇ ਨੇ, ਨੁਕਸਾਨ ਬੜੇ ਹੁੰਦੇ ਨੇ, ਜਾਨਾਂ ਤੱਕ ਚਲੀਆਂ ਜਾਂਦੀਆਂ। ਇਸੇ ਤਰ੍ਹਾਂ ਜਿਹੜੇ ਧਰਮ ਦੇ ਲਿਬਾਸ ਪਾ ਕਰਕੇ ਲੋਕਾਂ ਨੂੰ ਪ੍ਰੇਰਦੇ ਨੇ ਨਾ ਕਿ ਸਾਡੇ ਵੱਲ ਆਓ, ਉਹ ਲੋਕ ਆਮ ਮਨੁੱਖਾਂ ਨਾਲੋਂ ਵੱਧ ਖਤਰਨਾਕ ਸਨ। ਸ਼੍ਰੀਮਾਨ ਭਾਈ ਗੁਰਦਾਸ ਜੀ ਲਿਖਦੇ ਨੇ, ਗੁਰੂ ਨਾਨਕ ਸਾਹਿਬ ਚੜ੍ਹਦੇ ਸੂਰਜ ਦੀ ਤਰ੍ਹਾਂ ਪ੍ਰਗਟ ਹੋਏ ਤੇ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਨੇ ਆਮ ਲੋਕਾਂ ਨੇ ਤਾਂ ਗੁਰੂ